ਇੱਥੇ ਹੋਊਗਾ, ਬੱਬੂ ਨੇ ਨਾ ਚੱਕ ਲਿਆ ਵੇ।
ਲੱਗੇ ਬਣ ਤੋੜ ਕੇ।
ਚੱਲ
ਆ ਜਾ ਸਰ ਵੀ ਚੱਕ ਲਿਆ, ਟੋਕਰੀ ਚੱਕ ਲਿਆ ਸਰ ਵੀ।
ਟੋਕਰੀ ਚੱਕ ਗਿਆ, ਟੋਕਰਾ ਚੱਕ ਲਿਆ ਸਾਰੇ ਵੱਡਾ।
ਬੜੀ ਟੋਕਰੀ ਉੱਪਰ
ਬੋਰੀ ਲੈ ਜਾਓ, ਬੋਰੀ
ਆਹੀ ਲੈ ਜਾ।
ਉਹਦਾ ਹੀ ਚਾਰ
ਲੈ ਜਾਓ। ਆਏ ਟੋਕਰੀ ਦਾ
ਤੁਹਾਡੀ ਸਬਜ਼ੀ ਬਣ ਜੂਗੀ, ਚਾਰ ਚੂਰ ਦਾ ਤਾਂ ਮੈਨੂੰ ਪਤਾ ਨਹੀਂ।
ਹੈ। ਅਸੀਂ
ਲੈ
ਆਹ
ਤਾਂ ਸਬਜ਼ੀ।
ਲੈ ਓਏ।
ਛੱਡ ਬਣੇ ਬੱਠਲ ਜੇ ਛਿਲਕੇ ਜਾ ਟੋ ਬੋਟੀ ਲੈ।
ਹੈਲੋ, ਅਸੀਂ ਤਾਂ ਰਹਾਂਗੇ ਅੱਜ। ਨਹੀਂ, ਕਿਹੜਾ ਅੰਕਲ ਆ ਗਿਆ? ਚੱਲ ਕੋਈ ਨਾ, ਫਿਰ ਅਸੀਂ ਤਾਂ ਆ ਜਾਂਗੇ ਨੇਰੇ ਸਵੇਰੇ ਰੋਟੀ ਰੂਟੀ ਖਾ ਕੇ ਆਉਂਗੀ ਮੈਂ ਤਾਂ। ਫਲੀਆਂ ਦੀ ਸਬਜ਼ੀ ਬਣੀ ਜਾਂਦੀ ਹੈਗੀ, ਮੈਂ ਫਿਰ
ਤੇਰੇ ਨਾਲ
ਮੈਂ ਹੁਣ
ਹਾਂ ਦੇਸੀ ਫਲੀਆਂ ਹੈ। ਨਹੀਂ, ਰੇੜੇ ਵਾਲੇ ਕੋਲ ਬਈਆਂ ਹੁੰਦੀਆਂ, ਫੌ ਫੌਜਣ ਦਿੰਦੀ ਹੈਗੀ ਤੋੜ ਕੇ ਸਬਜ਼ੀ ਮੈਨੂੰ।
ਆ ਜਾਓ ਭੂਆ, ਤੁਸੀਂ ਵੀ ਆ ਜਾਓ, ਆ ਚੱਲ ਗਏ। ਆ ਜਾਓ ਆ ਜਾਓ ਆ ਜਾਓ, ਕੱਲੀ ਅਸੀਂ ਸਾਰੇ ਬਣਾਵਾਂਗੇ, ਆ ਜਾਓ ਤੋੜ ਕੇ ਲੈ ਕੇ ਆ ਜਾਓ।
ਹਾਂ, ਚਲੋ ਫੌਜਣ ਤੋੜ ਕੇ ਦਿੰਦੀ ਹੈ। ਆ ਜਾਓ, ਸਬਜ਼ੀ ਤੋੜਨ ਚੱਲ ਗਏ।
ਹਾਂ
ਟੋਕਰਾ ਚੱਕ ਲਿਓ, ਟੋਕਰਾ ਟੋਕਰਾ ਚਲੋ ਟੋਕਰਾ ਚੱਕ ਲਿਓ।
ਆਏ ਲੈ ਲੈ।
ਹੈ ਹਾਂ, ਟੋ ਬੋਟੀ ਛੋਟੀ ਹੈ, ਗੱਲ ਕਰ। ਟੋਕਰਾ ਲਿਆਉਣਾ ਸੀ ਮੈਂ, ਟੋਕਰਾ ਮੈਨੂੰ ਆਇਆ ਨੀਗਾ। ਹਾਂ ਹਾਂ, ਦੱਸ। ਠੀਕ ਹੈ ਠੀਕ ਹੈ। ਅਸੀਂ ਉਹਦੇ ਚ ਬਾੜੀ ਚ ਚੱਲੇ ਆ, ਅਸੀਂ ਬਾੜੀ ਚ ਚੱਲੇ ਆ ਸਬਜ਼ੀ ਲੈਣ, ਹਰੇ ਗੰਢੇ ਸਬਜ਼ੀ ਲੈ ਕੇ ਆਉਂਦੇ ਆ। ਸਾਨੂੰ ਇੱਧਰ ਮਾਲ ਮਾਲੀਆਂ ਦੇ ਆਏ ਆ, ਮੈਂ ਸਬਜ਼ੀ ਲੈਣ ਆਏ ਆ।
ਟਾਕੀ ਖੋਲੀ।
ਹੋਰ ਹੋਰ ਵੀ ਲਿਆਉਣੇ ਆ ਕੁਛ? ਠੀਕ ਹੈ। ਹਰੇ ਗੰਢੇ,
ਮੈਂ ਮਾਲੀ ਨਹੀਂ ਭਾਈ ਸਾਹਿਬ, ਇੰਨੇ ਫਰੂਟ ਲਾਈ ਬੈਠੀ ਆ ਮੈਂ।
ਹਾਂ, ਅੰਗੂਰ ਹੈਗੇ ਹੈਗੇ
ਵਧੀਆ ਬਾਈ।
ਅੰਗੂਰ ਹੈਗੇ ਆ,
ਤੋੜਨਾ ਨਹੀਂ ਚਾਰ ਮਖਾਂ।
ਤੋੜ ਲਾ। ਆ ਵੇਖ ਅੰਗੂਰ ਖੜੇ ਬਣੇ,
ਹਾਂ, ਕੱਚੇ ਹੈ, ਕੱਚੇ ਬਈ, ਕੱਚੇ
ਕੱਚੇ ਆ ਬਾਈ, ਕੱਚੇ।
ਕੱਚੇ ਆ, ਮੈਂ ਲੈ ਲੱਗੇ ਤਾਂ ਹੈਗੇ ਨਾ।
ਕੱਚੇ ਹੈ। ਗੱਲ ਕਰ ਬੜੇ ਗੰਢੇ ਆਪ ਉਹ ਉੱਪਰ ਤੇ ਆਏ ਪਏ ਆ ਪਾਣੀ ਬਿਨਾ।
ਪਾਣੀ ਭਾਲਦੇ ਹੈਗੇ।
ਹਾਂ, ਪਾਣੀ ਲਾਓ ਇਹਨਾਂ ਨੂੰ।
ਹਾਂ ਬਾਈ।
ਆ ਆ ਵੀ ਬੂਟੇ ਨੇ ਵੀ ਫਲ ਚੱਕ ਲਿਆ ਵਧੀਆ। ਮੈਨੂੰ ਐਂ ਕਹਿੰਦੇ ਸੀ ਬਾਈ ਅੱਗੇ ਤੂੰ ਵੱਡੀ ਮਾਲਣਾ,
ਹਾਂ ਵਧੀਆ ਬਾਈ।
ਬੂਟੇ ਬੂਟੇ ਨੇ ਫਲ ਚੱਕ ਲਿਆ,
ਸਾਰੇ ਬੂਟੇ ਮੈਂ ਤਾਂ ਲਾ ਲਏ।
ਹੈਲੋ।
ਹਾਂ ਹਾਂ,
ਬੂਟਾ ਪਾਣੀ ਭਾਲਦਾ, ਗੰਢੇ ਪਾਣੀ ਭਾਲਦੇ ਆ।
ਆਹ ਦੇਖ ਇੱਧਰ ਮੈਂਗੋ ਲੱਗੇ ਪਏ ਭੈਣੇ, ਅੰਬ
ਹੈਂ, ਅੰਬ ਅਚਾਰ ਪਾਵਾਂਗੇ ਇਹਨਾਂ ਦਾ ਆਪਾਂ, ਐਂ ਐਂ ਤੋੜ ਕੇ ਆਏ ਚ ਪਾ ਲੈ
ਅਚਾਰ ਆ ਨਹੀਂ ਵੱਡੇ ਅੰਬ ਆ ਇਹ।
ਨਾ, ਆਪਾਂ ਚਾਰ ਪਾ ਲਾਂਗੇ, ਨਾਲੇ ਆਪਾਂ ਖਾ ਲਿਆ ਕਰਾਂਗੇ, ਨਾਲੇ ਚਾਰ ਪਾ ਲਿਆ ਕਰਾਂਗੇ।
ਅਗਲੇ ਸਾਲ ਤਾਂ ਵੱਡਾ ਹੋ ਜਾਣਾ ਬੂਟਾ, ਪਹਿਲੀ ਵਾਰੀ ਫਲ ਦਿੱਤਾ ਸੀ ਨੇ, ਛੇ ਮਹੀਨੇ ਹੋਏ ਲੱਗੇ ਨੂੰ।
ਫਿਰ ਉਹਦਾ
ਠੀਕ ਠੀਕ, ਮਿਹਨਤ ਹੈ, ਮਿਹਨਤ ਨਾਲ ਹੀ ਹੁੰਦਾ ਸਾਰਾ ਕੁਛ।
ਚਲੋ ਅੱਜ ਤੋੜਨਾ ਤਾਂ ਨਹੀਂ ਆ ਬੂਟਾ,
ਲਾ ਲਾ ਓਏ।
ਬੂਟੇ ਪੱਟ ਤੇ ਗੁਰਿੰਦਰ ਨੇ ਇੱਕ ਹੀ ਰੱਖਿਆ ਬਾਈ।
ਅਜਾ ਖਾਈ ਨਹੀਂ, ਤੋੜੋ ਸਬਜ਼ੀ ਤੋੜੋ ਬਸ।
ਮੈਂ ਦੇਖ ਲੈਣਾ ਤੋੜ ਕੇ ਤੋੜ ਦੂ।
ਲਿਆ ਦਾਂਗੇ ਅੱਧੇ ਦਸ ਮਿੰਟਾਂ ਤੱਕ ਆਉਂਦੇ ਆ। ਠੀਕ ਹੈ। ਕਿਹੜੇ ਮੋਤੀ ਚੂਰ ਦੇ?
ਬੈਂਗਣੀ ਖਵਾ ਦਿਆਂਗੇ।
ਠੀਕ ਹੈ, ਠੀਕ ਹੈ, ਲਿਆਉਣੇ ਆ, ਕੋਈ ਨਹੀਂ। ਤੇਰਾ ਪਾਪਾ ਸਬਜ਼ੀ ਤੋੜੀ ਜਾਂਦਾ, ਸਬਜ਼ੀ ਲੈ ਕੇ ਆਉਂਦੇ ਆਗੇ। ਆਲੂ ਪਾ ਕੇ ਬੈਂਗਣੀ ਬਣਾ ਲਈ। ਮੈਂ ਤਾਂ ਕੱਲੀ ਆਹ ਬੈਂਗਣੀ ਲਿਆਉਂਗੀ, ਮੇਰਾ ਜੀਜਾ ਪਤਲਾ ਹੈਗਾ, ਬੈਂਗਣੀ ਸਹੁਰਾ ਨਹੀਂ ਖਵਾ ਕੇ ਹੋਰ ਮੋਟਾ ਕਰ ਦੂੰ। ਫਲੀਆਂ ਤਾਂ ਬਣੀ ਜਾਂਦੀਆਂ, ਟਾਈਮ ਲੱਗੂਗਾ।
ਇੱਧਰ ਖੜੇ ਬਾਈ ਦੋ ਤਿੰਨ। ਸਬਜ਼ੀ ਤਾਂ ਬਣ ਜੂ ਬਾਈ ਇਹਨਾਂ ਨੇ।
ਨਹੀਂ ਨਹੀਂ, ਇੱਧਰ ਤੋੜੀ ਜਾਂਦੇ ਆ।
ਵਾਧੂ ਵਾਧੂ, ਇੰਨੀ ਤਾਂ ਹੁਣ ਮੁੱਕਦੀ ਨਹੀਂ ਫਿਰ।
ਇੱਧਰ ਪਿਆ ਬਾਈ, ਇੱਧਰ ਵੱਡੇ
ਆਲੂ
ਠੀਕ ਠੀਕ, ਆਲੂ ਪਾ ਕੇ ਬੈਂਗਣੀ ਪਾ ਕੇ।
ਔਰਲੇ ਪਾਸੇ ਵੱਡੇ ਆ ਇੱਧਰ ਆਪੇ।
ਆਲੂ ਹੋ ਜਾਣਗੇ।
ਹਾਂ, ਖਬਰਾਂ ਨੂੰ ਦੀ ਸਬਜ਼ੀ ਖਵਾਉਣੇ ਹੈਗੇ ਅੱਜ ਤੇਰੇ ਮਾਸੜ ਨੂੰ ਤੇ ਨਾਲੇ ਤੇਰੇ ਡੈਡੀ ਨੂੰ। ਹਾਂ ਠੀਕ, ਓਕੇ।
ਕੀ ਮਾੜੀ ਆ ਬਾਈ, ਬਿਨਾਂ ਖਾਧਾ ਤਾਂ ਹੁੰਦੀ ਸਬਜ਼ੀ ਚ ਕੋਈ ਰਹਿ ਨਹੀਂ ਪਾਈ ਬਾਈ ਇਹ ਚ।
ਹਾਂ, ਹੋਰ ਮਾਲਣੇ ਗੰਢੇ ਦੇ ਦੇ ਮੈਨੂੰ ਚਾਰ ਕੁ, ਹਰੇ ਹਰੇ
ਵਧੀਆ ਬਈ।
ਲੈ ਜਾ, ਆਪ ਹੀ ਪੱਟ ਲੈ,
ਮੋਟੇ ਮੋਟੇ ਭੈਣ ਮਾਲਣੇ।
ਆਪ ਹੀ ਪੱਟ ਲੈ, ਫਿਰ ਕਹੇਗੀ ਪਤਲੇ ਪੱਟੇ।
ਫਿਰ ਭਾਈ ਆਏ ਨਾ ਸਮਝੋ ਵੀ ਮੇਰੀ ਮਾਲਣ ਵੀ ਮਾਲਣ ਕਹਿੰਦੀ, ਮੈਂ ਤਾਂ ਮੇਰੀ ਭਰਜਾਈ ਨੂੰ ਮੋਹ ਪਿਆਰ ਨਾਲ ਕਹਿੰਦੀ ਆ ਵੀ ਮੈਨੂੰ ਸਬਜ਼ੀ ਲਾਈ ਬੈਠੀ ਐ ਤੇ ਸਬਜ਼ੀ ਖਵਾਉਂਦੀ ਐ। ਦੇਖ ਇੰਨੀ ਮਿਹਨਤ ਕੀਤੀ, ਸਾਨੂੰ ਸਬਜ਼ੀ ਖਵਾਈ।
ਚੱਕ।
ਹੋਰ ਸਾਰਾ ਤੋੜ ਲੈ ਬਾਈ,
ਕੋਈ ਸੱਚੀ ਮਿੱਚੀ ਨਹੀਂ
ਹਾਂ,
ਵੱਡਾ ਹੀ ਨਹੀਂ ਹੋਰ ਕੋਈ।
ਵੀ ਆਹ ਵੀ ਮੇਰੀ ਭਰਜਾਈ ਸੱਚੀ ਮਾਲਣ ਨਹੀਂ ਗੀ, ਇਹਦੇ ਮੇਰੇ ਚੌੜ ਦੇ ਲਾਡ ਚ ਕਹਿੰਦੀ ਆ ਮੈਂ, ਪਿਆਰ ਚ।
ਹਾਂ ਖੜੇ ਦੋ। ਲੈ ਇੰਨੀ ਸਬਜ਼ੀ ਬਣ ਗਈ ਕੀ ਮਾਲਣ ਕਹਿ ਲਓ, ਕੁਛ ਮਰਜ਼ੀ ਕਹਿ ਲਓ ਬਾਈ। ਨਹੀਂ
ਹਾਂ ਨਹੀਂ, ਇਹਨੂੰ ਮੈਂ ਮੋਹ ਪਿਆਰ ਚ ਕਹਿੰਦੀ ਆ,
ਹੋਰ ਚੱਕ,
ਕਹਿੰਦੀ ਮੋਹ ਪਿਆਰ।
ਲੈ ਤੇ ਭਰ ਭਰ ਗਿਆ ਟੋਕਰਾ, ਕਹਿੰਦੇ ਟੋਕਰਾ ਨਹੀਂ ਭਰਦਾ।
ਟੋਕਰਾ ਭਰ ਗਿਆ। ਲੈ,
ਗੰਢੇ ਚਾਰ ਕੁ ਗੰਢੇ ਹਰੇ ਹਰੇ ਪੱਟ ਚਟਨੀ ਕਰਨੇ ਨੇ ਜਾ ਕੇ।
ਪਾਣੀ ਲਾਉਣਾ ਨਹੀਂ ਹੁੰਦਾ ਬਈ।
ਪਾਣੀ ਸਵੇਰੇ ਲਾਉਂ, ਮੈਂ ਤਾਂ ਬੰਦ ਕਰਤਾ ਸੀ ਬਾਈ, ਮੈਂ ਕਿਹਾ ਬਾਹਲਾ ਖਰਾਬ ਨਾ ਹੋ ਜਾਣਾ।
ਨਹੀਂ ਨਹੀਂ, ਪਾਣੀ ਗੰਢਿਆਂ ਗੰਢੇ ਵੀ ਪਾਣੀ ਭਾਲਦੇ ਵੀਰਾ,
ਨਾ ਨਾ, ਪਾਣੀ
ਠੀਕ ਆ
ਸਾਰਾ ਬਾੜੀ ਪਾਣੀ ਭਾਲਦੀ ਹੈ।
ਠੀਕ ਆ
ਹਾਂ, ਪਾਣੀ ਲਾ ਖੁੱਲਾ, ਆਪਾਂ ਨੂੰ ਤੇ ਲੱਗਦੀ, ਆਪਾਂ ਪਾਣੀ ਨਹੀਂ ਪੀਂਦੇ ਗਰਮੀ ਦੀ ਰੁੱਤ ਹੈ।
ਠੀਕ ਹੈ ਠੀਕ। ਮੈਨੂੰ ਇਹਨਾਂ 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 ਬਾਰੇ ਨਹੀਂ ਪਤਾ ਵੀ ਗੰਢੇ ਕਦੋਂ ਪਾਣੀ ਮੰਗਦੇ ਆ, ਮੈਂ ਤਾਂ ਕਿ ਹੁਣ ਤਰੁੱਤ ਜੀ ਆ ਗਈ ਇਹਨਾਂ ਦੀ।
ਤੇ ਫਿਰ ਨਹੀਂ ਪਾਣੀ ਮੰਗਦੇ ਆ, ਹੁਣ ਗੰਢੇ ਵੀ ਪਾਣੀ ਮੰਗਦੇ ਆ, ਸਾਰੀ ਸਬਜ਼ੀ।
ਠੀਕ ਤੇ ਸਵੇਰੇ ਲਾ ਦੂੰ ਡਿਊਟੀ ਇਹ ਤਾਂ ਗੇਟ ਵਾਲ ਹੁਣੀ ਖੋਲ ਜਾਣੀ ਆ।
ਹਾਂ ਠੀਕ ਹੈ, ਪਾਣੀ ਜ਼ਰੂਰੀ ਹੈ ਇਹਨਾਂ ਨੂੰ।
ਪਾਣੀ ਦਾ ਭਰ ਦੇ ਬਈ।
ਠੀਕ। ਐਤਕੀ ਬਾਈ ਇੱਕ ਗਲਤੀ ਹੋ ਗਈ ਆ, ਨਿੰਬੂਆਂ ਦੇ ਬੂਟੇ ਦੀ ਕਹਿੰਦੇ ਕਟਾਈ ਕਰਦੇ ਹੁੰਦੇ ਆ ਨਾ ਇਸ ਸਾਲ,
ਹੈਂ,
ਹਾਂ ਨਹੀਂ ਲੱਗੂਗਾ, ਉਹ ਦੇਖ ਲੱਗਿਆ ਤਾਂ ਫਿਰ
ਐਤਕੀ ਨਿੰਮ ਫਲ ਨਹੀਂ ਲੱਗਿਆ ਨਿੰਬੂ ਨੂੰ। ਨਹੀਂ ਨਹੀਂ ਭੈਣੇ, ਉਹ ਤਾਂ ਮਾੜਾ ਮੋਟਾ ਦੋ ਚਾਰ ਨਿੰਬੂ ਲੱਗੇ ਹੈਗੇ, ਇਹ ਤਾਂ ਭਰ ਜਾ ਹੁੰਦਾ ਬਾਈ ਪਹਿਲਾਂ।
ਨਹੀਂ ਲੱਗ ਜੂਗਾ।
ਇਹ ਡਲੇ ਛੱਡਦੇ ਜੜ ਚ ਡਲੇ, ਇਹ ਛੱਡਦੇ ਆ ਮੈਨੂੰ ਲੱਗਦਾ ਇਹ ਡਲੇ।
ਹੈਂ ਉਹ ਨਾ ਕੀ ਹੋ ਜਾਊ ਬਾਈ।
ਮਾਲੀ ਵੀ ਪੁੱਛ ਕੇ,
ਠੀਕ ਆ, ਜੇ
ਠੀਕ
ਮਾਲੀ ਨਹੀਂ ਆਉਂਦਾ
ਤੂੰ ਮਾਲੀ ਤਾਂ ਉਹ ਪੁੱਠੇ ਰਾਹ ਪਾ ਜਾਂਦੇ ਆ ਬਾਈ,
ਹੈ।
ਕਿਉਂ?
ਉਹ ਤਾਂ ਆਪਦੇ ਕੋਲ ਪੈਕਟ ਪੈਕਟ ਜਿਹਾ ਦੇ ਜਾਂਦੇ, ਆਰਗੈਨਿਕ ਖਾਦ ਆ ਕਹਿੰਦੇ।
ਆ ਇਹ ਚੋਂ ਮੁਸ਼ਕ ਜਿਹਾ ਕਰ ਆਈ ਜਾਂਦਾ, ਇਹ ਕਿਸ ਵਾਸਤੇ?
ਇਹ ਤਾਂ ਖਲ ਭਿਉਂਤੀ ਬਣੇ, ਇਹ ਖਲ ਦੀ ਖਾਦ ਬਣਾਉਣ ਵਾਸਤੇ ਇਹਦੇ ਵਿੱਚ ਪਾਣੀ ਸੁੱਕੀ ਵਿੱਚ ਗਲ ਜੇਗੀ ਸਮਾਰ ਕੇ।
ਕਲੀ ਕਲੀ ਫੇਰ ਕੋਈ ਲਾ ਦੇ ਦੇ, ਕਲੀ ਫੇਰ ਦੇ ਦੂਜੇ ਕਲੀ ਬਈ।
ਠੀਕ ਹੈ।
ਉਦੋਂ ਇਹਨੂੰ ਵਿੱਚ ਭੋਰ ਕੇ ਬੂਟਿਆਂ 'ਚ ਪਾਵਾਂਗੇ।
ਕਿਉਂ ਗਏ ਕਲੀ ਮਾਰ ਦਿਓ
ਠੀਕ ਹੈ, ਹੁਣ ਮੈਂ ਆਉਂਗੀ ਉਦੋਂ ਹੀ
ਜਿਹਦੇ ਅੰਗੂਰ ਪੱਕ ਗਏ।
ਜੜ ਚ ਬਈ। ਕਲੀ ਬਈ ਜੜ ਚ ਕਲੀ।
ਜਿਹਦੇ ਅੰਗੂਰ ਪੱਕ ਗਏ, ਅੰਗੂਰ ਲੈਣ ਆਉਂਗੀ ਬੱਚਿਆਂ ਵਾਸਤੇ, ਠੀਕ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਠੀਕ ਹੈ।
ਸਬਜ਼ੀ ਅੱਜ ਲੈ ਆਉਂਗੀ। ਇੱਕ ਮੇਰਾ ਪਤਲਾ ਜਿਹਾ ਜੀਜਾ ਆਇਆ,
ਲੈ ਆ ਜਾ
ਕਿਹੜਾ ਜੀਜਾ ਆਏਗਾ?
ਉਹ ਪਤਲਾ ਜਿਹਾ,
ਮੋਣਾ ਏਜੰਟਾ।
ਜੰਟ ਆ ਬਈ। ਆ ਜਾ
ਤੇ ਉਹਨੂੰ ਸਬਜ਼ੀ ਸੁਬਜ਼ੀ ਖਵਾਉਂਗੀ ਜਾ ਕੇ ਫਿਰ।
ਆ ਜਾ ਆ ਜਾ ਬਈ,
ਠੀਕ ਆ
ਵਿਚਾਰੇ ਨੇ ਭੋਰਾ ਸ਼ੇਰ ਬਣ ਜੂਗੀ ਸਹੁਰਿਆਂ ਨੇ ਸਬਜ਼ੀ ਖਾ ਕੇ।
ਮੱਛਰ ਪੈਣ ਲੱਗ ਜੂ ਬਈ ਅੱਖਾਂ 'ਚ।
ਠੀਕ ਆ ਠੀਕ ਆ।
ਵਾਧੂ ਆ ਬਈ, ਵਧੀਆ ਹੋ ਗਿਆ ਬਈ।
ਭੁੱਕਾ ਮਿਰਚ ਸੁੱਟ ਕੇ ਦੇਖੀ।
ਆ ਬਾਈ ਇੱਕ ਸਾਲ ਹੀ ਹੋਇਆ ਬਾਈ ਆ ਵੇਲ ਲੱਗੀ ਨੂੰ, ਦੇਖ ਬਹੁਤ ਵੀਹ ਪੱਚੀ ਗੁੱਛੇ ਲੱਗੇ ਆ ਇਹਦੇ।
ਹਾਂ ਵਧੀਆ ਬਈ। ਆ ਤਾਂ ਇੱਥੇ ਰਾਹ ਲਾ ਕੇ ਨਾ ਜਾਹਾ ਤਾਰ ਫੇਰ ਕੇ ਐਂ ਚੜਾ ਦੇ ਬੱਲਾਂ ਉੱਤੇ ਬਈ।
ਟਾਈਮ ਹੀ ਲੱਗਿਆ ਤਾਰ ਦਾ ਬਾਈ ਗੁਰਿੰਦਰ ਨੂੰ ਟਾਈਮ।
ਹਾਂ ਕੱਚੀ ਕਿੱਲੋ ਤਾਰ ਆ ਜੂ ਉਹ ਕੁੱਪ ਕੁੱਪ
ਹਾਂ ਹਾਂ
ਹਾਂ, ਤਾਰ ਤੇ ਉਹ ਵੱਧ ਫੈਲਰੀ ਜਾਊਗੀ ਐ।
ਵਾਲੀ।
ਹੂੰ ਹੂੰ।
ਹੁਣ ਜਿਵੇਂ ਇੱਕ ਥਾਂ ਗੁੱਛਾ
ਆਹ ਲਾਈ ਸੀ ਐਤਕੀ ਲਾਈ ਸੀ ਬਾਈ, ਛੇ ਛੇ ਮਹੀਨੇ ਹੋਏ ਆ, ਦੋ ਗੁੱਛੇ ਉਹਦੇ ਲੱਗੇ ਆ ਪਹਿਲੀ ਵਾਰੀ।
ਨਹੀਂ ਆ, ਜਿਵੇਂ
ਨਾ ਤਾਂ ਵਧੀਆ ਤਾਂ ਵਾਧੂ ਆ ਬਈ। ਨਹੀਂ
ਹਾਂ ਹਾਂ
ਫੈਲਰੂਗੀ ਵੱਧ ਗੁੱਛੇ ਲੱਗਣਗੇ।
ਇੰਨੇ ਉਹ ਹੋਈ ਜਾਣਗੇ ਅੰਗੂਰ ਤਾਂ ਇੰਨੇ ਵਾਧੂ ਰਹਿੰਦੇ ਨੇ ਬਈ।
ਹੂੰ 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 ਹੂੰ।
ਹਾਂ, ਇਹਨੂੰ ਵੱਧ ਉਹ ਕਰ।
ਅੰਗੂਰ ਦਾ ਪਰ ਵੀ ਵੀਹ ਕਿਲੋ ਲੱਗਿਆ ਸੀ ਪਹਿਲੇ ਸਾਲ ਹੀ ਇਹਦੇ।
ਵਧੀਆ ਆ ਤਾਂ ਇੱਥੇ ਹੁਣ ਚੌਲੇ ਚੂਲੇ ਲਾ ਦੇ ਬਈ।
ਹਾਂ, ਤੇ
ਚੱਲ ਤਾਂ ਲਾਈ ਨਹੀਂ ਅਜੇ, ਭਿੰਡੀਆਂ ਲਾਤੀਆਂ।
ਚੌਲੇ ਤੇ ਭਰਿੰਡੀਆਂ ਲਾ ਦੇ, ਵਧੀਆ ਬਈ।
ਆ ਕੀ ਹੈਗਾ ਅਕਬਰ?
ਅੱਛਾ, ਉਹ ਆਇਆ ਤਾਂ ਚੁਕੰਦਰ ਲੈ ਜਾ, ਲੈ ਕੇ ਆਉਣਾ ਤਾਂ।
ਨਾ ਨਾ, ਸਿਕੰਦਰ ਨਹੀਂ ਲੈ ਕੇ ਜਾਣੇ।
ਦੇਖਣਾ ਪਈ ਬਈ।
ਸਬਜ਼ੀ ਦਿੰਦੀ ਹੈ ਬਈ ਇਹ ਮੇਰੀ ਭਰਜਾਈ, ਸਾਨੂੰ ਸਬਜ਼ੀ ਤੋੜ ਕੇ ਦਿੰਦੀ ਹੈ।
ਲੈ ਫੜ
ਅਸੀਂ ਮੇਰੀ ਭਰਜਾਈ ਕੋਲ ਸਬਜ਼ੀ ਲੈ ਕੇ ਚੱਲੇ ਆ, ਜਿਉਂਦੀ ਵਸਦੀ ਰਹੇ, ਰੱਬ ਇਹਨਾਂ ਨੇ ਵੱਡੀਆਂ ਵੱਡੀਆਂ ਉਮਰਾਂ ਕਰੇ ਮਹਾਰਾਜ ਮੇਰੇ ਭਾਈ ਭਤੀਜਿਆਂ ਦੀਆਂ।
ਅਸੀਂ ਸੇ ਵਾਲੇ ਦਿੰਦੇ ਬਸ।
ਹਾਂ, ਡੂਗੀਆਂ ਜਿਹੜਾ ਲਾਵੇ ਇਹਨਾਂ ਨੇ ਜਵਾਕਾਂ ਦੀਆਂ, ਜਿਹੜਾ ਸਬਜ਼ੀਆਂ ਦੀਆਂ ਟੋਕਰੀਆਂ ਚਕਾਉਂਦੇ ਆ।
ਹੁਣ ਦੂਜੇ ਲੋਟ ਚੱਲ ਗਈ।
ਸਿਆਣੀ ਤੇ ਸਿਆਣੀ ਹੈ ਮੇਰੀ ਭਰਜਾਈ, ਇਹ ਸਬਜ਼ੀ ਦਿੰਦੀ ਹੈ। ਨਹੀਂ ਭਾਈ ਨਣਦਾਂ ਨੂੰ ਕੋਈ ਸਿਆਣਦਾ ਨਹੀਂ, ਮੇਰੀ ਭਰਜਾਈ ਦੇਖ ਤਾਂ ਸਬਜ਼ੀ ਤੋੜ ਤੋੜ ਦਿੰਦੀ ਹੈ, ਮੋਹ ਕਰਦੀ ਹੈ ਸਾਡਾ। ਦੇਖ ਨਾਲ ਮੈਨੂੰ ਹਰੇ ਗੰਢੇ ਵੀ ਦਿੰਦੀ ਹੈ, ਕਹਿੰਦੀ ਨਾਲ ਚਟਨੀ ਵੀ ਕੁੱਟ ਕੇ ਖਾਈ ਸਬਜ਼ੀ ਦੇ।
ਲੈ ਆ ਕਹਿੰਦੀ ਸੀ ਮੈਂ ਟੋਕਰਾ ਟੋਕਰਾ ਭਰ ਲਈ, ਦੇਖ ਲੈ ਸਬਜ਼ੀ ਦਾ। ਕਹਿੰਦੀ ਸੀ ਟੋਕਰਾ ਭਰ ਕੇ ਲਿਆਉਂਗੀ ਮੈਂ।
ਲੈ ਚੱਲ ਬਈ, ਤੇ ਮੱਛਰ ਪੈਣ ਲੱਗ ਜੂ।
ਲੈ ਫਿਰ ਮੈਂ ਟੋਕਰੇ ਦੀ ਮੂਵੀ ਬਣਾ ਦੇ। ਲੈ ਭਾਈ ਟੋਕਰ ਭਰੀ ਹਰੇ ਗੰਢੇ ਤੇ ਬੈਂਗਣੀ ਲੈ ਕੇ ਚੱਲੀ ਆ।
ਇੱਕ ਪੈਣੀ ਛੋਟਾ
ਫੇਰ ਅੱਗੇ
ਕਿਤੇ ਯਾਰ ਪੰਡ ਸੁੰਦਰ ਚਾਹੀਦਾ।
ਜੇ ਪਾਣੀ ਤਾਂ ਨਾਲ ਚਾਹੀਦਾ ਭੈਣੇ,
ਨਾ ਮੈਂ ਤਾਂ ਪਾਣੀ ਦੀ ਬੋਤਲ ਆਪਣੀ ਛੱਡਤੀ ਨੀ, ਨਾਲ ਹੀ ਰੱਖਦੀ ਆ, ਪਤਾ ਨਹੀਂ।
ਮੈਂ ਵੀ ਨਾਲ ਹੀ ਰੱਖਦੀ ਹੁੰਦੀ ਹੈਗੀ।
ਹੁਣ ਕੋਈ ਬੰਦਾ ਬਿਮਾਰ
ਹੁਣ ਗਲਾਸ ਟੰਗੇ ਉਹਦੇ ਜਿਹੜਾ ਹਰ ਇੱਕ ਉਹਦੇ ਮੂੰਹ ਲਾਉਂਦਾ ਗਾ ਨਾ, ਗਲਾਸ ਜਿਹੜੇ ਟੰਗੇ ਪਏ ਹੁੰਦੇ ਹੈਗੇ।
ਮੈਂ ਤਾਂ ਬੋਤਲ ਮੰਡੀ ਜਾਵਾਂ,
ਨਾ ਨਾ
ਮੈਂ ਤਾਂ ਗਲਾਸ ਵੀ ਨਾਲ ਲੈ ਕੇ ਆਉਂਦੀ ਆਪਦਾ।
ਗੋਲੀ ਗੱਪਾ ਲੈਣਾ, ਪੰਡ ਲੈਣਾ ਚਾਹੀ ਚਾਹੀਦਾ।
ਗੱਡੀ 'ਚ ਤਾਂ ਮੈਂ ਗਲਾਸ ਵੀ ਰੱਖਦੀ ਆ,
ਹੂੰ ਹਾਂ ਹਾਂ
ਹਾਂ ਹਾਂ
ਉਹ ਮੈਂ ਇਕੱਲੀ ਬੋਤਲ ਰੱਖਦੀ ਆ ਕੋਲੇ, ਜਿੱਥੇ ਜੀ ਕਰੇ ਉੱਥੇ ਪੀ ਲਵਾਂ।
ਇਹ ਬਸ ਹਾਂ
ਹਾਂ
ਮਰੀਜ਼ ਮਰੀਜ਼ ਬੰਦੇ ਦਾ ਕਿਉਂ ਨਾ ਕਿੱਥੇ ਪਾਣੀ ਦੀ ਲੋੜ ਪਈ ਹੈ।
ਪਾਣੀ ਜਮਾ ਚਾਹੀਦਾ ਹੈ। ਅਸੀਂ ਪੁੱਛਣ ਵਾਲੇ ਲਿਖਿਆ ਵਾਲੇ ਅਸੀਂ ਬੋਤਲ ਦੇ ਫੱਟੇ ਦਾ ਗਲਾਸ ਨਾਲ ਅਸੀਂ ਨਾਲ ਲੈ ਕੇ ਜਾਂਦੇ।
ਹੂੰ ਹੂੰ।
ਬਸ ਸੌ ਜੂਠਾ ਕਰਦਾ ਆਪਾਂ ਭਾਂਡਾ ਔਰ ਨਾ ਰੱਖੀ
ਤੂੰ ਮੇਰੇ ਫੁੱਫੜ ਦਾ ਜੂਠਾ ਖਾ ਲੈਂਦੀ ਹੈ?
ਤੇ ਫੁੱਫੜ ਫਿਰ ਭਾਲ ਕੇ ਬਾਬੇ ਨੇ ਭਾਲ ਕੇ ਤੇ ਫੁੱਫੜ ਕੀ ਮਾੜਾ ਫਿਰ ਪਤਾ ਖਾ ਲੈਂਦੇ ਜਮਾ ਇਕੱਠੀ ਇੱਕ ਭਾਂਡੇ 'ਚ ਦੋ ਚਮਚੇ ਡੋਡੀ
ਨਾ ਉਹ ਜੂਠਾ ਖਾ ਲੈਂਦੀ ਹੈ ਤੂੰ? ਆ ਦੋਨੇ ਖਾਂਦੇ ਰੋਟੀ ਇਕੱਠੇ। ਹਾਂ, ਕਿ ਚਮਚੇ ਕੋਲ ਲੈਣੇ, ਇੱਕ ਚਮਚਾ ਲਿਆ
ਹੈਂ ਚਮਚੇ ਫਿਰ ਦੂਜੇ ਦਾ ਦੂਜੇ ਮੂੰਹ 'ਚ ਤਾਂ ਮੈਂ ਮੂੰਹ 'ਚੋਂ ਖਿੱਚਾ ਫੜ ਕੇ ਦਿਓ ਜੇ ਮੇਰੇ ਮੂੰਹ 'ਚੋਂ ਖਿੱਚੋ ਨਾ।
ਨਾ ਫਿਰ ਤਾਂ ਇੱਕ ਚਮਚਾ ਉਹ ਤੇਰੇ ਮੂੰਹ ਚ ਬੁਰਕੀਆਂ ਪਾ ਦੂਗਾ, ਤੂੰ ਉਹਦੇ ਮੂੰਹ ਚ ਪਾ।
ਤੁਸੀਂ ਖਾਂਦੇ ਹੋ? ਤੁਸੀਂ ਗੁਰਦੁਆਰੇ ਖਾਂਦੇ ਹੋ ਇਸ ਤੇ ਕੇ?
ਅਸੀਂ ਤਾਂ ਇਕੱਠੇ ਜਮਾ ਘਰੇ ਦੋਨੇ ਇਕੱਠੇ ਰੋਟੀ ਖਾਂਦੇ ਆ।
ਮੈਂ ਕਿ ਗੁਰਦੁਆਰੇ ਖਾਂਦੇ
ਨਾ ਗੁਰਦੁਆਰੇ ਤੇ ਤੂੰ ਮੇਰੇ ਫੁੱਫੜ ਦੇ ਗਾਤਰਾ ਪਵਾ ਦੇ, ਤੂੰ ਖਾਏ ਪਵਾ ਦੇਗਾ ਫਿਰ?
ਪਾਉਂਦਾ ਨਹੀਂ ਤਾਂ ਉਹ ਨਹੀਂ ਪਾਉਂਦਾ, ਔਖਾ ਹੁੰਦਾ ਕਹਿੰਦਾ ਨਾ
ਇੰਨੀ ਹਿੰਮਤ ਆ ਪਵਾ।
ਹਿੰਮਤ ਨਾਲ ਪਵਾਈਦਾ।
ਹਾਂ, ਨਾ ਨਾ ਪਾਉਂਦੇ ਨੀ। ਕਿਉਂ ਪਾਪ ਲੱਗੀ ਅਲੇ ਘੁੱਟ ਲਾਉਣੀ ਹੋਵੇ।
ਹਾਂ, ਕਿਉਂ ਲਾਉਣੀ ਹੋਵੇ?
ਕਿਉਂ ਟੰਗੀ ਵਾਧੂ ਲਾਉਣੀ ਲਾਉਣੀ ਨਾ ਨਾ ਨਾ।
ਸਾਰੀ ਉਮਰ ਹੀ ਲਾਈ ਜਾਣੀ ਹੈ, ਹੁਣ ਬਥੇਰੀ ਉਮਰ ਕੱਢ ਲਈ। ਘੁੱਗੀਆਂ ਗਟਾਰਾਂ ਪਾਈਆਂ ਹੁਣ ਟਿੱਕਰ ਪੀ ਪੀ ਕੇ,
ਹੁਣ ਚਿੜੀਆਂ ਪਾਉਣਗੇ, ਮੋਰ ਪਾਉਣਗੇ ਹੁਣ।
ਤੇ ਫਿਰ ਹੁਣ ਜ਼ਰੂਰੀ ਸਾਰੀ ਉਮਰ ਹੀ ਚਿੜੀਆਂ ਪਾਈ ਜਾਣਗੀਆਂ?
ਪਾਉਣੀਆਂ ਸਾਰੇ ਉਮਰ ਹੀ ਚੈਲਣ ਤੇ ਪਾਉਣੀਆਂ ਪਾਉਣੀਆਂ ਨਹੀਂ, ਚੈਲਣ ਵੀ ਪਾਉਣੀਆਂ ਪਾਉਣੀਆਂ।
ਕੋਈ ਪੋਥੀ ਪੋਥੀ ਵੀ ਪੜ੍ਹੋ, ਕੋਈ ਪਾਠ ਵੀ ਕਰੋ, ਪਾਠ ਕਰੋ, ਪੋ- ਕੋਈ ਉਹ ਕਰੋ।
ਪੜ ਗਾਹਾਂ ਕਰਾਂਗੇ।
ਹਾਂ, ਕਰੋਗੇ ਪਾਠ ਦਾ। ਹਾਂ, ਐ ਅੰਮ੍ਰਿਤ ਦਾ ਨਾ ਨਾ ਤੈਨੂੰ ਵੀ ਔਖਾ ਹੁੰਦਾ ਉਹ।
ਹੂੰ। ਹੋਰ ਜਮਾਂ ਕਿੱਥੇ ਵਧੀਆ।
ਹਾਂ, ਕੋਈ ਔਖਾ ਨੀ, ਮੌਜ ਗਾਤਰਾ ਪਾਓ ਜਾਓ, ਨਾ ਕੰਨਾਂ 'ਚ ਪਾਉਣ ਦੀ ਲੋੜ, ਨਾ ਹੱਥਾਂ 'ਚ ਪਾਉਣ ਦੀ ਲੋੜ, ਨਾ ਨੱਕ 'ਚ ਪਾਉਣ ਦੀ ਲੋੜ।
ਨਾ ਜਾ। ਫਿਰ ਮੱਛਰ।
ਅੱਗੇ ਕਿਹੜਾ ਦੂਰੇ ਲੌਕਦੀਆਂ ਨੇ ਕੰਨਾਂ 'ਚ,
ਉਹਦਾ ਮੱਛਰ ਹੋ ਜੂ ਸੋਹਣਾ ਉਹਦਾ।
ਹਾਂ,
ਅੱਗੇ ਕਿਹੜੇ ਲੜੀਆਂ ਨੇ ਲੌਕਦੀਆਂ ਵੀ ਹੁਣ ਨਹੀਂ ਪਾਵਾਂਗੇ ਵੀ ਝੂਲਾ ਟੁੱਟਦਾ ਥੱਲੇ।
ਤੇ ਬ- ਤੇ ਝਬੂਲੇ ਤੋਂ ਬਿਨਾਂ ਉਹਦੇ ਨਾਲ ਫਿਰਦੀ ਹੈ।
ਹਾਂ, ਨਾਲੇ ਉਹ ਵੀ ਵਧੀਆ।
ਅੱਛਾ, ਜਿੰਨਾ ਤੱਕ ਰਹੇ ਆ ਝਬੂਲੀਆਂ ਵਾਲੇ ਰੱਖੇ ਨਾ ਜਾ।
ਹਾਂ, ਐਂ ਤਾਂ ਰੱਖਣਾ ਕਿਹੜਾ ਗਾਹਾਂ ਮਲੰਗ ਸੀ ਵੀ ਮੈਨੂੰ ਵਿਆਹ ਕੇ ਲਏ ਸੀ,
ਨਾ ਜਾ।
ਹਾਂ, ਨਾ ਮੈਂ ਤੈਨੂੰ ਦੱਸਤਾ, ਜਿੰਨਾ ਤੱਕ ਰਹੇ ਆ।
ਸਿਉਣੇ ਵਾਲੇ ਸੀ। ਹਾਂ, ਜਿੰਨੇ ਮੇਰੇ ਸਹੁਰੇ ਕੋਲ ਪੈਸੇ ਨਿਕਲ ਕੇ ਸੀ ਨਹੀਂ।
ਹਾਂ, ਪਰ ਮੇਰੇ ਸਹੁਰੇ ਕੋਲੇ ਤਾਂ ਪੈਸਾ ਵੀ ਬਥੇਰਾ ਸੀ, ਜਾਇਦਾਦ ਵੀ ਬਥੇਰੀ ਸੀ, ਗੱਲ ਕਰ ਦਾਰੂ ਮਾੜੀ ਸੀ, ਸਭ ਕੁਛ, ਪਰ ਹੀਰਾ ਦੇਤਾ ਮੇਰੇ ਪਿਓ ਨੇ ਮੈਨੂੰ।
ਹਾਂ। ਹੂੰ। ਅੱਛਾ।
ਠੀਕ ਹੈ, ਦੇਖ ਦੇਖ ਜਿਉਂਦੀ ਹਾਂ, ਨਾ ਜਰਦੇ ਦਾ ਸੜਸਾ, ਨਾ ਦਾਰੂ ਦਾ ਸੜਸਾ,
ਦੇਖ ਲੈ ਬਾਈ, ਇਹ ਕਹਿੰਦੀ ਵੀ ਲੜਨਾ ਪਵੇ ਕਿਤੇ, ਪੰਪ ਮਾਰੀ ਜਾਂਦੀ ਤੇ।
ਕਾਸੇ ਦਾ ਸੜਸਾ ਨਹੀਂ। ਆ ਦੇਖੋ, ਜੇ ਮੈਂ ਤੁਰੂ ਤਾਂ ਤੁਰੂ, ਨਹੀਂ ਜਮਾਂ ਨਹੀਂ ਹਲਦਾ,
ਹਾਂ, ਆਵਰ ਪੰਪ ਮਾਰਦੀ ਨੇ ਵੀ ਝੜਕ ਨਾ ਦੇਵੇ ਕਿਤੇ।
ਜਮਾਂ ਨਹੀਂ ਡਰਦਾ। ਠੀਕ ਹੈ, ਪਰ ਮੈਂ
ਤੁਰਦਾ ਨਹੀਂ, ਹਫਤਾ ਹੋ ਗਿਆ ਬੈਠਾ, ਨਾਲ ਹੀ ਬੈਠਾ ਹੈ।
ਉਹ
ਨਾਲ ਹੀ ਬੈਠਾ ਹੈ। ਜੇ ਨਾ ਹੁੰਦਾ ਉਹ ਤਾਂ ਕੋਲ ਰੁਲਦਾ, ਮੈਂ ਇੱਥੇ ਰੁਲਦੀ।
ਤੇ ਤੇ
ਹੂੰ।
ਚੱਲ ਮੋਹ ਪਿਆਰ ਹੁਣ ਤਾਂ ਪੈ ਗਿਆ, ਬੁੜੇ ਹੋਇਆ ਦਾ ਤਾਂ ਪੈ ਗਿਆ, ਨਹੀਂ ਬੁੜੇ ਹੋਇਆ ਦਾ ਤਾਂ ਪੈ ਗਿਆ।
ਹਾਂ ਹਾਂ, ਸਾਡੇ ਤਾਂ ਉਦੋਂ ਦੇ ਪਏ ਨਾ, ਸਾਡੇ ਉਦੋਂ ਦੇ ਪਏ। ਹਾਂ,
ਨਾ ਚੰਗਾ ਆਇਆ ਬਹੁਤ ਹੈ।
ਤੇਰਾ ਬੁੜੀ ਦਾ ਟੁੱਟੂਗਾ।
ਜਿਹਦਾ ਮੇਰਾ ਸਾਡਾ ਤਾਂ ਵਧੂਗਾ।
ਹਾਂ, ਬੁੜੀ ਦਾ ਟੁੱਟੂਗਾ ਤੇ
ਜੇ ਰੋਟੀ ਅਸੀਂ ਹੁਣ ਇਕੱਠੇ ਖਾਂਦੇ ਆ ਤੇ ਸਾਡਾ ਮੋਹ ਕਿਵੇਂ ਟੁੱਟੂਗਾ?
ਨਹੀਂ, ਤੂੰ ਰੋਟੀ ਖਾਂਦੀ ਸੀ, ਚਾਹ ਇੱਕ ਬਾਟੀ ਚ ਪੀ।
ਲੈ ਤੂੰ ਮੇਰੀ ਗੱਲ ਸੁਣ, ਮੁੰਡਾ ਮੁੰਡਾ ਆਉਂਦਾ ਸੀ, ਮੁੰਡਾ ਆਉਂਦਾ ਸੀ, ਮੈਂ
ਮੈਂ ਸੁਣ ਲੱਗੀ। ਹਾਂ ਹਾਂ, ਤੂੰ ਮੁੰਡਾ ਮੇਰਾ, ਮੈਨੂੰ ਫੇਰ ਪੁੱਛਾਂਗੇ ਇੱਕ ਚ ਖਾਣੀ ਕਿ ਦੋ ਚ ਖਾਣੀ ਹੈ।
ਉਹ ਆਪਦੇ ਸਾਰੇ ਹੁੰਦਾ ਬਾਈ, ਆਪਦੇ ਸਾਰੇ ਹੁੰਦਾ, ਆਪਦੇ ਸਾਰੇ ਹੁੰਦਾ।
ਇਹ ਆ ਵੀ ਆ ਵੀ ਮੁੰਡਾ ਆਉਂਦਾ, ਸੋਹਣੇ ਨੂੰ ਲੈ ਕੇ ਜਾਊਂਗੀ ਮੈਂ।
ਮੁੰਡਾ ਕਹਿੰਦਾ ਕਿ ਮੁੰਡਾ।
ਹੁਣ ਤਾਂ ਗੱਲਾਂ ਹੁੰਦੀਆਂ ਨੇ ਵਿਆਹ ਦਾ।